ਰਾਤ ਜਿੱਥੇ ਸਟੇਜ ਲੱਗੀ ਸੀ ਤੇ ਡਮਚਕ ਡਮਚਕ ਹੁੰਦਾ ਸੀਗਾ ਸੈਲਾਨੀਆਂ ਦਾ, ਉਹ ਆਹ ਜਗ੍ਹਾ ਸੀ ਭਾਈ। ਤੇ ਰਾਤ ਦੇ ਵਪਾਰੀ ਹੁਣ ਲੱਦ ਚੁੱਕੇ ਆ, ਟੇਬਲ ਖਾਲੀ ਹੋ ਚੁੱਕੇ ਆ, ਬੋਤਲਾਂ ਮੂਧੀਆਂ ਵੱਜ ਚੁੱਕੀਆਂ ਇਹਨਾਂ ਦੀਆਂ। ਤੇ ਹੁਣ ਇਹ ਆਪਦੇ ਆਪਦੇ ਟੈਂਟਾਂ 'ਚ ਪਏ ਆ ਕਿ ਨਾ, ਤੇ ਹੌਲੀ ਹੌਲੀ ਉੱਠ ਰਹੇ ਆ, ਤਿਆਰ ਹੋ ਰਹੇ ਆ। ਤੇ ਆਪਣਾ ਟੈਂਟ ਆਪਾਂ ਲਗਭਗ ਖਾਲੀ ਕਰਤਾ ਸੀ, ਸਮਾਨ ਕੱਢਤਾ ਸੀ ਤੇ ਹੁਣ ਉਹਨੂੰ ਪੱਟਣ ਲੱਗੇ ਆ ਇੱਥੋਂ। ਟੈਂਟ ਦੀ ਪੱਟਾ ਪਟਾਈ ਤੇ ਵੀ ਓਨਾ ਟਾਈਮ ਹੀ ਲੱਗਦਾ ਜਿੰਨਾ ਲਵਾਈ ਤੇ ਲੱਗਦਾ। ਸੋ ਭਾਈ, ਇਹ ਇੱਕ ਤਰ੍ਹਾਂ ਦਾ ਐਡਵੈਂਚਰ ਹੈ ਵੀ ਟੈਂਟ ਪੱਟਣਾ, ਟੈਂਟ ਲਾਉਣਾ। ਖੜ ਜੋ, ਝਾੜ ਲਈ, ਝਾੜ ਲਈ, ਝਾੜ ਲਈ।
ये देखो। ये देखो।
हाँ जी, क्या लाई?
देखो।
ਤਲਵਾਰ।
वाओ। तलवार लेके आए आप? Oh my God!
ਭੂਆ ਵਿੱਚ ਵੜ ਗਈ।
उधर करिए, दिखाइए, दिखाना एक बार।
ਜ਼ੂਮ ਕਰਾਂ?
हाँ। ये वाह।
अरे, इधर दिखाना।
ये आराध्या की तलवार है भाई।
ये तलवार।
हाँ, ये आराध्या की तलवार है। हाँ, करो बंद करना। सिखाइए तुम टेंट लाना।
ਡਿਸ਼ੁਮ ਡਿਸ਼ੁਮ ਕਰ ਰਹੀ ਹੈ। ਆ ਟੈਂਟ ਕਰਤਾ ਆਪਾਂ ਬੰਦ ਤੇ ਹੁਣ ਇਹਦੀ ਡੀਟੈਚ ਚਾਲੂ ਕਰਤਾ ਆਪਾਂ।
ये आपका टेंट है?
हाँ, ये हमारा टेंट।
बहुत छोटा।
बस इतना ही छोटा है हमारे पास।
इसलिए बड़ा टेंट
हमने लिया नहीं फिर।
नहीं, मैं लेके आऊंगी आपके लिए।
इसलिए बड़ा टेंट।
कब लेके
अच्छा, कब बड़ा टेंट लेके आओ। Thank you, बहुत बहुत thank you, धन्यवाद आपका। आराध्या हमारे लिए बड़ा टेंट लाएगी।
हाँ, इतना लंबा वाला।
ठीक है। क्या बात है। आराध्या, पढ़ते हो आप? आप पढ़ते हो?
स्कूल?
स्कूल जाते हो आराध्या?
मैं भी जाती हूँ स्कूल भी।
जाते हो?
ओए।
ਓਏ। ਸੋ ਜਿਹੜੇ ਕੇਚੂਆ ਦੇ ਟੈਂਟ ਨੇ, ਇਹ ਬੜੇ ਕੰਪੈਕਟ ਜਿਹੇ ਹੁੰਦੇ ਆ ਤੇ ਬੜੇ ਥੋੜ੍ਹੀ ਜਗ੍ਹਾ ਤੇ ਇਹ ਪੈਕ ਹੋ ਜਾਂਦੇ ਆ ਤੇ ਥੋੜ੍ਹੀ ਜਗ੍ਹਾ ਘੇਰਦੇ ਆ ਇਹ ਰੱਖਣ ਵਾਸਤੇ ਵੀ। ਤੇ ਰਾਜਸਥਾਨ ਦਾ ਰੇਤਾ ਦੇਖੋ ਤੁਸੀਂ, ਨੇੜੇ ਲਿਆਓ ਰਾਜ। ਹਾਂ, ਆਪਣੇ ਰਾਜਸਥਾਨ ਦਾ ਰੇਤਾ ਜਿਹੜਾ ਹੈਗਾ ਉਹ ਬਿਲਕੁਲ ਨਾਲ ਨਹੀਂ ਲੱਗਦਾ, ਮੋਟਾ ਰੇਤਾ ਇਹ।
ਹਲੋ।
ਇਹਨੂੰ ਐ ਝਾੜੀ ਚੱਲੋ ਤੇ ਝੜੀ ਜਾਂਦਾ ਬਸ।
ਆਹ ਹਵਾ ਭਰ ਗਈ, ਏਅਰ ਬੈਗ ਬਣ ਗਿਆ ਤਾਂ।
ਏਅਰ ਬੈਗ ਤਾਂ ਕੱਢ ਦਿਆਂਗੇ ਆਪੇ ਆਪਾਂ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਇਸ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਇਸ ਵਲੌਗ ਦੇ ਵਿੱਚ ਜੈਸਲਮੇਰ ਦੇ ਰਤੀਲੇ ਇਲਾਕੇ ਦੇ ਵਿੱਚ ਖੜ੍ਹੇ ਹਾਂ ਤੇ ਹਲਕੀ ਹਲਕੀ ਬੱਦਲਵਾਈ ਦੇ ਵਿੱਚ ਜਿਹੜਾ ਹੈਗਾ 9:15 ਵਜੇ, 9:30 ਵਜੇ ਸੂਰਜ ਆਪਣਾ ਜਲਾਓ ਹੈ ਉਹ ਦਿਖਾ ਰਿਹਾ ਹੈ। ਤੇ ਦਸੰਬਰ ਦਾ ਮਹੀਨਾ ਹੋਣ ਦੇ ਬਾਵਜੂਦ ਵੀ ਆਪਾਂ ਇੱਕ ਸ਼ਰਟ ਦੇ ਵਿੱਚ ਖੜ੍ਹੇ ਹਾਂ, ਥੋੜ੍ਹੀ ਜਿਹੀ ਮੋਟੀ ਸ਼ਰਟ ਦੇ ਵਿੱਚ, ਤੇ ਜਿਹੜੀ ਹਵਾ ਵਗ ਰਹੀ ਹੈ ਉਹ ਬੜੀ ਰਮਣੀਕ ਲੱਗਦੀ ਆ, ਬੜੀ ਮਨ ਨੂੰ ਤੇ ਸਰੀਰ ਨੂੰ ਠੰਡਾ ਮਹਿਸੂਸ ਕਰਾਉਂਦੀ ਹੈ। ਪਰ ਗਰਮੀ ਹੈ ਇੱਥੇ। ਸੋ ਰਾਜਸਥਾਨ ਦੇ ਉਹ ਟਿੱਬੇ ਹੈ ਭਾਈ, ਜਦੋਂ ਸੂਰਜ ਚੜ੍ਹਿਆ ਹੁੰਦਾ ਤਾਂ ਤਪ ਜਾਂਦੇ ਆ ਇਹ। ਸੋ ਸਿਆਲ ਇਹਨਾਂ ਵਾਸਤੇ ਸਿਆਲ ਹੈ, ਕਿਉਂਕਿ ਗਰਮੀਆਂ ਦੇ ਵਿੱਚ 55 ਡਿਗਰੀ ਟੈਂਪਰੇਚਰ ਹੋ ਜਾਂਦਾ ਹੈ। ਤੇ ਜੈਸਲਮੇਰ ਦੇ ਕਿਲ੍ਹੇ ਵੱਲ ਨੂੰ ਚੱਲੇ ਸੀ ਤੇ ਰਸਤੇ ਦੇ ਵਿੱਚ ਆਹ ਪੌਣ ਚੱਕੀ ਦੇਖਣ ਦੇ ਵਾਸਤੇ ਆਪਾਂ ਖੜ੍ਹ ਗਏ ਹਾਂ। ਸੋ ਇਹਨਾਂ ਪੌਣ ਚੱਕੀਆਂ ਦਾ ਝਾਕਾ ਲੈਣ ਤੋਂ ਬਾਅਦ ਅੱਜ ਆਪਾਂ ਚੱਲਾਂਗੇ, ਅੱਜ ਆਪਾਂ ਪਹੁੰਚਾਂਗੇ ਜੀ ਜੈਸਲਮੇਰ ਦੇ ਕਿਲ੍ਹੇ ਦੇ ਵਿੱਚ, ਸੁਨਾਰਗੜ੍ਹ ਕਿਲ੍ਹਾ ਤੇ ਗੜੀਸਰ ਲੇਕ ਤੇ ਪਟਵੋਂ ਕੀ ਹਵੇਲੀ। ਇਹ ਹਵੇਲੀਆਂ ਦੇਖਣ ਤੋਂ ਬਾਅਦ ਆਪਾਂ ਅੱਗੇ ਨੂੰ ਸਫ਼ਰ ਕਰਾਂਗੇ ਮੋਹਨਗੜ੍ਹ ਦੇ ਵੱਲ। ਆਪਣੇ ਇੱਕ ਮਿੱਤਰ ਦੇ ਬੇਬੇ ਬਾਪੂ ਰਹਿੰਦੇ ਆ ਉੱਥੇ, ਉਹਨਾਂ ਨੂੰ ਮਿਲਾਂਗੇ, ਉਹਨਾਂ ਕੋਲੇ ਰਾਤ ਗੁਜ਼ਾਰਾਂਗੇ। ਜੁੜੇ ਰਹੋ ਆਪਣੇ ਸਫ਼ਰ ਦੇ ਨਾਲ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਤੁਹਾਡੇ ਪਿਆਰ ਦਾ, ਸਾਥ ਦਾ ਤਹਿ ਦਿਲੋਂ ਧੰਨਵਾਦ। आपका?
गाँव आपका यहाँ दूर है, खुड़ी, खुड़ी।
अच्छा, खुड़ी गांव है, ठीक है। वो जो रिजॉर्ट वाले भी गंभीर सिंह भी खुड़ी से ही हैं? ये थार रिजॉर्ट वाले?
ले बच्चा ना पकड़ा कर।
अंदर नहीं आ सकते हम?
अंदर भला आ सको यार, आराम है।
ਲੋ ਵੀ ਇਹਨਾਂ ਵਿੰਡਮਿਲ ਕੋਲੇ ਆਪਾਂ ਨੂੰ ਸ਼ੰਭੂ ਜੀ ਦਾ ਇਹ ਫਾਰਮ ਹਾਊਸ ਮਿਲਿਆ ਹੈ। ਤੇ इनको चराने भी लेके जाते हो आप?
हाँ।
किधर फिर?
इधर है, जंगल में। हाँ।
अंदर छोड़ दूं?
ਰੁਕ ਜਾ।
ਬਸ, ਬਸ, ਬਸ। ਬਸ, ਬਸ, ਬਸ।
ਗੱਲ ਆ।
ਗਲਤ ਗੱਲ ਨਹੀਂ, ਪੂਰੀ ਸਹੀ ਗੱਲ ਹੈ ਇਹ। ਲਓ ਜੀ, ਆਪਾਂ ਸ਼ੰਭੂ ਸਿੰਘ ਦੇ ਜੀ ਦੇ ਬਾੜੇ ਜਾ ਕੇ ਖਾਣਾ ਖਾਂਦੇ, ਬ੍ਰੇਕਫਾਸਟ ਟਾਈਮ ਹੋ ਗਿਆ ਇਹਨਾਂ ਦਾ। ਗੁਰਪਾਲ ਕਹਿੰਦੀ ਖਾਣਾ ਖਾਂਦੇ। ਲੈ ਭਾਈ, ਤੂੰ ਵੀ ਖਾ ਲੈ, ਲੈ ਇਹਨੂੰ ਵੀ ਭੁੱਖ ਲੱਗੀ ਸੀ। ਹਾਂਜੀ, ਕੀ ਕਰਾਉਣਾ ਚਾਹੁੰਦੇ ਤੁਸੀਂ? ਇੱਧਰ ਆਓ ਫਿਰ। ਉਹ ਨਾ ਯਾਰ, ਖਾ ਲੈਣ ਦੇ ਉਹਨੂੰ। ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਹੁਣ ਮੈਂ ਫੋਟੋ ਕਰ ਦੂੰਗਾ।
ਰਾਹੇ ਰਾਹੇ ਜਾਣ ਵਾਲਿਆ, ਓ ਰਾਹੇ ਰਾਹੇ ਜਾਣ ਵਾਲਿਆ, ਕੋਈ ਰਾਹ ਦਿਖਾ ਦੇਵੇ। ਹਾਏ ਉਹਦੇ ਉੱਤੋਂ ਜਿੰਦ ਵਾਰਦਾ, ਹਾਏ ਉਹਦੇ ਉੱਤੋਂ ਜਿੰਦ ਵਾਰਦਾ, ਜਿਹੜਾ ਸੱਜਣ ਮਿਲਾ ਦੇਵੇ, ਜਿਹੜਾ ਸੱਜਣ ਮਿਲਾ ਦੇਵੇ, ਜਿਹੜਾ ਸੱਜਣ ਮਿਲਾ ਦੇਵੇ। ਓ ਰਾਹੇ ਰਾਹੇ ਜਾਣ ਵਾਲਿਆ ਹੋ, ਕੋਈ ਵਗਦੀ ਨਹਿਰ ਹੋਵੇ, ਕੋਈ ਵਗਦੀ ਨਹਿਰ ਹੋਵੇ, ਓ ਚੰਨਾ ਮੁਲਤਾਨ ਦਿਆ, ਤੇਰੀ ਦਮ ਦਮ ਖੈਰ ਹੋਵੇ, ਤੇਰੀ ਦਮ ਦਮ ਖੈਰ ਹੋਵੇ, ਤੇਰੀ ਦਮ ਦਮ ਹੋਵੇ, ਤੇਰੀ ਦਮ ਦਮ ਖੈਰ ਹੋਵੇ।
ਸੋ ਆਪਾਂ ਇਸ ਭੇਡਾਂ ਦੇ ਵਾੜੇ 'ਚ ਖੜੇ ਆ। ਇਹ ਭੇਡਾਂ ਦਾ ਵਾੜਾ ਹੈਗਾ ਸ਼ੰਭੂ ਸਿੰਘ ਜੀ ਦਾ। ਸ਼ੰਭੂ ਸਿੰਘ ਦਾ ਪਿੰਡ ਹੈ ਜੀ ਖੁੱਡੀ ਤੇ ਇਹ ਸਾਡੇ ਨਾਲ ਨੇ। ਆਹ ਜਿਹੜੀ ਪਿੱਛੇ ਵਿੰਡਮਿਲ ਦੇਖ ਰਹੇ ਹੋ, ਇਸ ਦੇ ਉੱਪਰ ਇਹ ਕੰਪਨੀ ਦੀ ਨਾਲ ਜਿਹੜੇ ਹੈਗੇ ਚੌਂਕੀਦਾਰੀ ਕਰਦੇ ਤੇ ਨਾਲ ਆਪਣੀ ਭੇਡਾਂ ਨੂੰ ਇਹਨਾਂ ਨੇ ਇੱਥੇ ਵਾੜੇ 'ਚ ਰੱਖਿਆ ਹੋਇਆ। ਤੇ ਆਹ ਜਿਹੜਾ ਸੁੱਕਿਆ ਆਪਣਾ ਝਾੜੀ ਬੂਟੀਆਂ, ਇਹਨਾਂ ਨੂੰ ਇਹ ਆਪਦੀ ਛੱਤ ਦੇ ਉੱਪਰ ਰੱਖੀ ਜਾਂਦੀਆਂ। शंभू सिंह जी, इसको भी क्या करते हैं? बालन है ये? ये बालन है आपका?
हाँ।
ये बालन के लिए ना?
हाँ।
जलाने के लिए ना?
जलाने।
इसको रख लेते हैं फिर यहाँ पे। ਠੀਕ ਹੈ। ਸੋ ਇੱਥੇ ਭਾਈ ਇਹ ਰਹਿੰਦੇ ਆ ਰਾਤ ਨੂੰ, ਨਾਲੇ ਤਾਂ ਵਿੰਡਮਿਲ ਦੀ ਉਹ ਰਖਵਾਲੀ ਕਰਦੇ ਆ ਤੇ ਨਾਲੇ ਆਪਣੀ ਭੇਡਾਂ ਜਿਹੜੀਆਂ ਹੈਗੀਆਂ ਪਾਲਦੇ ਆ। ਭੇਡਾਂ ਜਿਹੜੀਆਂ ਸਾਫ਼ ਸੁਥਰੀਆਂ ਇਸ ਕਰਕੇ ਆ ਕਿਉਂਕਿ ਕਹਿੰਦੇ ਜਿਹੜੀ ਇਹਨਾਂ ਦੀ ਉੱਨ ਹੈ ਉਹ ਹਜੇ ਛੋਟੀ ਹੈ। ਜਿਵੇਂ ਜਿਵੇਂ ਉੱਨ ਵੱਡੀ ਹੋਈ ਜਾਂਦੀ ਹੈ, ਮੋਟੀ ਹੋਈ ਜਾਂਦੀ ਹੈ ਤੇ ਇਹ ਮੈਲੀ ਹੁੰਦੀ ਹੈ। ਸੋ ਬੱਕਰੇ ਨੂੰ ਕਹਿੰਦਾ ਅਸੀਂ ਵੇਚ ਦਿੰਨੇ ਆ ਤੇ ਬੱਕਰੀਆਂ ਅਸੀਂ ਗਾਂਹ ਪੈਦਾਵਾਰ ਵਾਸਤੇ ਰੱਖ ਲੈਂਦੇ ਆ। ਸੋ ਇਹਨਾਂ ਭੇਡਾਂ ਦੇ ਵਿੱਚ ਇੱਕ ਸਾਡਾ ਭੇਡੂ ਫਿਰਦਾ ਹੈ।
ਇਹਦਾ ਮੂੰਹ ਦੇਖ ਲਓ, ਲਓ। ਦੇਖ ਲਓ, ਦੇਖ ਲਓ ਇਹਦਾ ਮੂੰਹ।
ਲਓ, ਦੇਖ ਲਿਆ। ਹਾਂ, ਆ ਇੱਕ ਇਹਦਾ ਵੇਖ ਲਓ।
ਐ ਮੇਰਾ ਮੂੰਹ ਬਹੁਤ ਸਾਰਾ।
ਠੀਕ ਹੈ। ਨਿੱਕੀਆਂ ਨਿੱਕੀਆਂ ਭੇਡਾਂ ਤੇ ਨਿੱਕੇ ਨਿੱਕੇ ਲੇਲੇ ਬੜੇ ਸੋਹਣੇ ਲੱਗਦੇ ਆ।
ਉਹ ਸਾਰਾ ਛੋਟੀ ਹੈ।
ਕਿੱਧਰ ਕਹਿੰਦੇ ਬੂਈਆਂ ਦੇ ਵਿੱਚ ਕਹਿੰਦੇ ਕੰਡੇ ਲੱਭਦੇ ਫਿਰਦੇ ਹੋ, ਮਿੱਧਦੇ ਫਿਰਦੇ ਹੋ। ਵੇਖਣ ਦੇ ਮਾਰੇ ਵਿੰਡ ਮਿੱਲਾਂ ਤੇ ਆਹ ਤੁਰੇ ਫਿਰਦੇ ਆ ਟਿੱਬਿਆਂ ਦੇ। ਜੈਸਲਮੇਰ ਦਾ ਗੁਰੂ ਘਰ ਗੁਰਦੁਆਰਾ ਸਾਧ ਸੰਗਤ, ਤੇ ਇਸ ਗੁਰਦੁਆਰਾ ਸਾਧ ਸੰਗਤ ਦੇ ਉੱਪਰ ਜਿਹੜੇ ਹੈਗੇ ਆ ਜੈਸਲਮੇਰ ਪ੍ਰਸ਼ਾਸਨ ਨੇ ਪਾਰਕਿੰਗ ਬਣਾਈ ਹੈ ਭਾਈ। ਸੈਲਾਨੀ ਜ਼ਿਆਦਾ ਹੋਣ ਕਰਕੇ ਜਿਹੜਾ ਕਿਲ੍ਹੇ ਦੇ ਕੋਲੇ ਆ ਉਹ ਭੀੜ ਭੜੱਕਾ ਜ਼ਿਆਦਾ ਹੋਣ ਲੱਗ ਗਿਆ ਸੀਗਾ, ਟ੍ਰੈਫਿਕ ਜਾਮ ਲੱਗਣ ਲੱਗ ਗਿਆ ਸੀਗਾ। ਸੋ ਇਸ ਕਰਕੇ ਇਹਨਾਂ ਨੇ ਪਾਰਕਿੰਗ ਥੋੜ੍ਹੀ ਦੂਰ ਕਰਤੀ ਹੈ। ਤੇ ਸਾਹਮਣੇ ਦਿਖਾਈ ਦੇ ਰਿਹਾ ਤੁਹਾਨੂੰ ਆਪਣੇ ਸੁਨਾਰਗੜ੍ਹ ਕਿਲ੍ਹਾ, ਸੁਨਾਰ ਫੋਰਟ। ਸੋ ਲੰਮਾ ਚੌੜਾ ਜਿਹੜਾ ਕਿਲ੍ਹਾ ਹੈ, ਇਹਨੂੰ ਹੁਣ ਆਪਾਂ ਦੇਖਾਂਗੇ, ਫਿਰ ਉਸ ਤੋਂ ਬਾਅਦ ਅੱਗੇ ਚਾਲੇ ਪਾਵਾਂਗੇ। ਸੋ ਸੁਨਾਰਗੜ੍ਹ ਕਿਲ੍ਹੇ ਦੀ ਆਪਾਂ ਪ੍ਰਵੇਸ਼ ਦੁਆਰ ਵੱਲ ਚੱਲੇ ਆਂ, ਐਂਟਰੀ ਪੁਆਇੰਟ ਵੱਲ। ਤੇ ਪਹਿਲਾ ਝਾਕਾ ਜਿਹੜਾ ਸੁਨਾਰਗੜ੍ਹ ਕਿਲ੍ਹੇ ਦਾ ਐਦਾਂ ਦਿਖਾਈ ਦਿੰਦਾ ਹੈ। ਸੋ ਉੱਚਾ ਤੇ ਵਿਸ਼ਾਲ ਜਿਹੜਾ ਸੁਨਾਰਗੜ੍ਹ ਕਿਲ੍ਹਾ ਹੈ ਉਹ ਆਪਾਂ ਦੇਖਣ ਜਾ ਰਹੇ ਹਾਂ, ਪਰ ਸੈਲਾਨੀਆਂ ਦੀ ਭੀੜ ਬਹੁਤ ਜ਼ਿਆਦਾ ਹੈ। ਭੂਆ ਤਾਂ ਹੋ ਜਾਂਦੀ ਤੇਰੀ, ਭੂਆ ਜਾ ਵੜੀ ਉੱਤੇ, ਕਹਿੰਦਾ ਆ ਹੋ ਜਾਂਦੀ ਸਾਹਮਣੇ। ਸੋ ਪਹਿਲਾਂ ਪਾਰਕਿੰਗ ਇੱਥੇ ਹੋ ਜਾਂਦੀ ਸੀ, ਪਰ ਜਿਵੇਂ ਜਿਵੇਂ ਸੈਲਾਨੀਆਂ ਦੀ ਗਿਣਤੀ ਵਧ ਰਹੀ ਹੈ ਉਹ ਪਾਰਕਿੰਗ ਜਿਹੜੀ ਹੈਗੀ ਹੈ ਇੱਥੇ ਬੰਦ ਕਰ ਦਿੱਤੀ ਹੈ। ਸੋ ਇੱਥੇ ਗੱਡੀਆਂ ਲਿਆਉਣੀਆਂ ਮਨ੍ਹਾ, ਹੁਣ ਪਿੱਛੇ ਪਾਰਕਿੰਗ ਹੁੰਦੀ ਹੈ, ਉੱਥੋਂ ਤੁਰ ਕੇ ਤੁਸੀਂ ਆ ਕੇ ਕਿਲ੍ਹਾ ਦੇਖ ਸਕਦੇ ਹੋ। ਇਸ ਕਿਲ੍ਹੇ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਰਿਹਾਇਸ਼ ਵੀ ਹੈਗੀ, ਏਸੀ ਲੱਗੇ ਹੋਏ ਹੈ, ਪਾਣੀ ਦੀਆਂ ਟੈਂਕੀਆਂ ਧਰੀਆਂ ਹੋਈਆਂ ਤੇ ਖਾਸ ਗੱਲਬਾਤ ਹੈ। ਸੋ ਹੁਣ ਕਿਲ੍ਹੇ ਦਾ ਤੁਸੀਂ ਦ੍ਰਿਸ਼ ਐਦਾਂ ਦੇਖ ਸਕਦੇ ਹੋ। ਆਹ ਬਾਹਰਲੀ ਕੰਧ ਹੈ ਤੇ ਉੱਪਰ ਜਾ ਕੇ ਫੇਰ ਇਹਦੇ ਉੱਪਰਲੀ ਇੱਕ ਹੋਰ ਕੰਧ ਹੈ। ਕਿਲ੍ਹੇ ਦਾ ਰਾਹ ਲੱਭਦੇ ਲੱਭਦੇ ਜਿਹੜੇ ਸਾਡੇ ਸੈਲਾਨੀ ਆ ਥੋੜ੍ਹੇ ਜਿਹੇ ਅਚੰਭਿਤ ਹੋ ਗਏ ਭਾਈ ਵੀ ਰਾਹ ਨਹੀਂ ਤੁਸੀਂ ਦਿਖਾਉਂਦੇਗੇ।
ਅਚੰਭਿਤ ਕੋਈ ਨਹੀਂ ਹੋਏ, ਅਸੀਂ ਤਾਂ ਹੋਏ ਆ ਨਿਰਾਸ਼।
ਨਿਰਾਸ਼ ਕਿਵੇਂ ਹੋ ਗਏ? ਸਾਰਾ ਗੇੜਾ ਦਿੱਤਾ ਕਿਲ੍ਹੇ ਦਾ, ਅਜੇ ਕਿਲ੍ਹੇ ਦਾ ਗੇਟ ਨਹੀਂ ਲੱਭਿਆ।
ਸਾਰੇ ਪਾਸਿਓਂ ਦੀ ਦਵਾਤਾ।
ਸੋ ਕਿਲ੍ਹੇ ਦਾ ਗੇਟ ਬਈ ਲੱਭਿਆ ਲੱਭੂਗਾ। ਕਬੂਤਰ ਨਾ ਜਿਹੜਾ ਮਾੜੇ ਕਬੂਤਰ। Welcome to Sonargarh, Sonar Qila, Swarn Nagari Jaisalmer ਦਾ ਕਿਲ੍ਹਾ ਸੁਨਾਰਗੜ੍ਹ। ਹਾਂਜੀ, ਚਲੋ ਆ ਗਿਆ ਕਿਲ੍ਹੇ ਦਾ ਗੇਟ ਜਿਹੜਾ ਤੁਸੀਂ ਭਾਲਦੇ ਸੀ। ਇੱਥੇ ਆਓ ਸਾਹਮਣੇ, ਪਹਿਲਾਂ ਤੁਹਾਡੀ ਫੋਟੋ ਕਰੀਏ। ਹਾਂ।
ਪਧਾਰੋ ਮਾਰੇ ਜੀ ਦੇ ਕੇਸਰੀਆ ਬਾਲਮ ਆਵੋ ਜੀ ਰੇ ਜੀ ਪਧਾਰੋ ਮਾਰੇ ਜੀ ਦੇ ਪਧਾਰੋ ਜੀ ਮਾਰੇ ਜੀ ਦੇ।
ਸੋ ਸੁਨਾਰਗੜ੍ਹ ਕਿਲ੍ਹੇ ਦੇ ਅੰਦਰ ਲੱਗੀਆਂ ਹੋਈਆਂ ਦੁਕਾਨਾਂ ਤੇ ਦੁਕਾਨਾਂ ਦੇ ਵਿੱਚ ਫਿਰਦੇ ਸੈਲਾਨੀ ਤੇ ਸੈਲਾਨੀਆਂ ਦਾ ਇਕੱਠ ਐਂ ਲੱਗਦਾ ਜਿਵੇਂ ਇੱਥੇ ਕੋਈ ਮੇਲਾ ਲੱਗਿਆ ਹੋਵੇ। ਬੱਲਾ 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 ਹੀ ਹੋਈ ਪਈ ਹੈ। ਲਓ ਵੀ, ਲਾਈਨ ਮੇ ਹੋ ਜਾਓ, ਲਾਈਨ ਮੇ ਹੋ ਜਾਓ। ਗਣੇਸ਼। ਸੈਲਾਨੀ ਸੈਲਾਨੀ ਥੱਕ ਰਹੇ, ਸੈਲਾਨੀ ਥੱਕ ਰਹੇ।
ਥੱਲੇ ਚੱਲੋ।
ਥੱਲੇ ਚੱਲੋ, ਹੁਣੀ ਕਹਿੰਦਾ ਥੱਲੇ ਚੱਲੋ।
ਸੋ ਭਾਈ ਇਸ ਕਿਲ੍ਹੇ ਦੇ ਆਪਾਂ ਦੋ ਤਿੰਨ ਦਰਵਾਜ਼ੇ ਪਾਰ ਕਰਕੇ ਅੰਦਰ ਆ ਗਏ ਆ ਤੇ ਅੰਦਰ ਆ ਕੇ ਵੀ ਜਿਹੜਾ ਸੈਲਾਨੀਆਂ ਦਾ ਮੇਲਾ ਜਿਹੜਾ ਐਂ ਲੱਗਿਆ ਪਿਆ ਹੈ। ਸੋ ਟਿਕਟ ਦੀ ਸਾਨੂੰ ਕੋਈ ਵਾਈ ਤਾਂ ਹੀ ਨਹੀਂ ਪਤਾ ਲੱਗੀ, ਸਾਨੂੰ ਐ ਨਹੀਂ ਪਤਾ ਲੱਗਿਆ ਹੁਣ ਕਿੱਧਰ ਜਾਣਾ ਹੈ, ਕੀ ਕਰਨਾ ਹੈ। ਜਿਹੜੇ ਪਾਸੇ ਦੇਖੋ ਉਧਰਲੇ ਪਾਸੇ ਬਾਜ਼ਾਰ ਬਾਜ਼ਾਰ। ਤੇ ਆਹ ਛੱਜੇ ਬਹੁਤ ਸੋਹਣੇ ਬਣੇ ਆ। ਪੀਲਾ ਪੱਥਰ ਜਿਹੜਾ ਸੁਨਹਿਰੀ ਪੱਥਰ ਨਿਕਲਦਾ ਇੱਥੋਂ, ਉਸ ਦੇ ਛੱਜੇ ਬਣਾਏ ਹੋਏ ਆ ਇਹਨਾਂ ਨੇ, ਝਰੋਖੇ ਤੇ ਛੱਜੇ। ਤੇ ਲੋਕ ਸੈਲਫੀਆਂ ਕਰਦੇ ਆ, ਫੋਟੋਆਂ ਖਿਚਾਉਂਦੇ ਆ ਤੇ ਚਲੇ ਜਾਂਦੇ ਆ। ਸੋ ਆਪਾਂ ਵੀ ਇੱਥੋਂ ਹੁਣ ਵਾਪਸ ਜਾਵਾਂਗੇ। ਇਦੋਂ ਅੱਗੇ ਆਪਾਂ ਆਪਦਾ ਅਗਲਾ ਸਫ਼ਰ ਉਲੀਕਦੇ ਹਾਂ। ਕਿਵੇਂ ਸੈਲਾਨੀ ਸਾਹਿਬ, ਚੱਲੀਏ? ਚਲੋ ਚਲੋ, ਕਹਿੰਦਾ ਇਹ ਤਾਂ ਪਹਿਲਾਂ ਹੀ ਕਰੀ ਜਾਂਦਾ ਸੀ, ਚਲੋ। ਲੋ ਵੀ ਕਾਟਨ ਕੈਂਡੀ ਬਾਲ ਦੀ ਜਿੱਦ ਕਰਦਾ ਸੀ ਨਿਆਣਾ ਤੇ ਨਿਆਣੇ ਨੂੰ ਆਪਾਂ ਦਵਾਤੀ। ਰੂੰ ਦੇ ਲੱਛੇ, ਰੂੰ ਦੇ ਮਿੱਠੇ ਲੱਛੇ, ਖਾ ਲਓ ਮਿੱਠੇ ਲੱਛੇ। ਭੂਆ ਤੇਰੀ ਆਹ ਸੀ, ਗਵਾਚਦੀ ਨਹੀਂ। ਜੈਸਲਮੇਰ ਸ਼ਹਿਰ ਦੇ ਅੰਦਰ ਆਪਾਂ ਪਟਵਾ ਹਵੇਲੀ ਵੱਲ ਚੱਲੇ ਆਂ ਤੇ ਪਟਵਾ ਹਵੇਲੀ ਦੇ ਰਸਤੇ ਤੇ ਜਿਹੜੇ ਸਾਰੇ ਘਰ ਹੈ ਉਹ ਇਦਾਂ ਦੇ ਬਣੇ ਹੋਏ ਆ। ਪੱਥਰ ਦੇ ਉੱਪਰ ਕੀਤੀ ਹੋਈ ਬਰੀਕ ਨਕਾਸ਼ੀ, ਝਰੋਖੇ ਤੇ ਖਿੜਕੀਆਂ। ਕਿਆ ਬਾਤ ਹੈ ਯਾਰ! ਸੋਨੇ ਦਾ ਜਿਹੜਾ ਗੋਲਡਨ ਜਿਹੜਾ ਪੱਥਰ ਨਿਕਲਦਾ, ਉਹਦੇ ਮਾਰਬਲ ਦੇ ਬਣਾਈਆਂ ਹੋਈਆਂ ਸਾਰੀਆਂ ਇਹ ਇਮਾਰਤਾਂ ਇਹਨਾਂ ਨੇ। ਸੋਹਣੇ ਘਰ, ਭੀੜੀਆਂ ਜਿਹੀਆਂ ਗਲੀਆਂ, ਤੰਗ ਗਲੀਆਂ ਦੇ ਵਿੱਚ ਦੀ ਆਪਾਂ ਲੰਘਦੇ ਹੋਏ ਪਟਵਾ ਹਵੇਲੀ ਪਹੁੰਚ ਰਹੇ, ਜਿਹੜੀ ਮਸ਼ਹੂਰ ਹਵੇਲੀ ਹੈ ਇੱਥੋਂ ਦੀ ਪੁਰਾਣੀ। ਧਿਆਨ ਨਾਲ ਬਈ। ਸੋ ਆਪਣੇ ਸਾਹਮਣੇ ਜਿਹੜੀ ਹੈਗੀ ਆ ਉਹ ਹੈ ਪਟਵਾ ਹਵੇਲੀ, ਜੈਸਲਮੇਰ ਦੀ ਮਸ਼ਹੂਰ ਹਵੇਲੀ। ਸੋ ਜੈਸਲਮੇਰ ਵਿੱਚ ਦੇਖਣ ਲਾਇਕ ਜਿਹੜੀਆਂ ਹੈਗੀਆਂ ਦੋ ਤਿੰਨ ਥਾਵਾਂ ਹੀ ਹੈ, ਸਮ ਡੈਜ਼ਰਟ, ਸੁਨਾਰਗੜ੍ਹ ਕਿਲ੍ਹਾ, ਪਟਵਾ ਹਵੇਲੀ ਤੇ ਉਸ ਤੋਂ ਬਾਅਦ ਹੈਗਾ ਗੜੀਸਰ ਲੇਕ। ਤੇ ਬਾਕੀ ਜੈਸਲਮੇਰ ਦਾ ਟ੍ਰੈਡੀਸ਼ਨ ਹੈ, ਰੰਗ ਰੂਪ ਹੈ, ਹੋਰ ਸਾਰਾ ਕੁਝ ਹੈ। ਸੋ ਇਹ ਹੈ ਜੀ ਝਰੋਖੇ ਦੇ ਛੱਜੇ, ਪਟਵਾ ਹਵੇਲੀ ਦੇ ਵਿੱਚ ਲੱਗੇ ਹੋਏ ਸ਼ੀਸ਼ੇ ਦੇ ਮੀਨਾਕਾਰੀ। ਆਪਾਂ ਮਾੜਾ ਜਿਹਾ ਅੰਦਰ ਦੇਖਦੇ ਹਾਂ, ਚੱਲਦੇ ਹਾਂ, ਫੋਟੋਆਂ ਕਰਾਉਂਦੇ ਹਾਂ ਤੇ ਫਿਰ ਇਸ ਤੋਂ ਅੱਗੇ ਗੜੀਸਰ ਲੇਕ ਚੱਲਾਂਗੇ। ਚਲੋ ਜੀ, ਚਲੋ ਸਰ। ਅੰਦਰ ਆ ਕੇ ਜਿਹੜੀ ਹਵੇਲੀ ਹੈ ਉਹ ਕੁਛ ਇਸ ਤਰ੍ਹਾਂ ਹੀ ਦਿਖਾਈ ਦਿੰਦੀ ਹੈ। ਛੱਜੇ ਝਰੋਖੇ, ਜਿਵੇਂ ਆਪਾਂ ਰਾਮਪੁਰੀਆ ਹਵੇਲੀ ਦੇਖੀ ਸੀ ਉਸੇ ਤਰ੍ਹਾਂ ਦੀ ਹੈ, ਪਰ ਇਹਦੀ ਜਿਹੜੀ ਬਣਤਰ ਹੈ ਉਹ ਜਿਹੜਾ ਗੋਲਡਨ ਮਾਰਬਲ ਨਿਕਲਦਾ ਉਹਦੀ ਬਣੀ ਹੋਈ ਹੈ। ਇਹ ਪੱਥਰ ਦੀ ਹੈ, ਉਹ ਦੂਸਰੇ ਪੱਥਰ ਦੀ ਸੀਗੀ, ਲਾਲ ਪੱਥਰ ਦੀ। ਸੋ ਇਹ ਹੈ ਭਾਈ ਹਵੇਲੀ ਪਟਵੋਂ ਕੀ।
ਜੈਸਲਮੇਰ ਦੀਆਂ ਭੀੜੀਆਂ ਗਲੀਆਂ ਦੇ ਵਿੱਚ ਦੀ ਆਪਾਂ ਜਾ ਰਹੇ ਹਾਂ ਤੇ ਪੁਰਾਣੇ ਜਿਹੜੇ ਜੈਸਲਮੇਰ ਦੇ ਘਰ ਹੈ ਉਹ ਆਪਾਂ ਨੂੰ ਦਿਖਾਈ ਦੇ ਰਹੇ ਆ। ਤੇ ਉੱਪਰ ਜਿਹੜੇ ਇਹਨਾਂ ਨੇ ਹੈਗੇ ਆ ਸੋਨੇ ਦੇ ਪੱਥਰ ਦੇ ਜਿਹੜੇ ਛੱਜੇ ਆ, ਸੁਨਹਿਰੀ ਪੱਥਰ ਦੇ, ਸੋਨੇ ਦਾ ਪੱਥਰ ਨਹੀਂ ਹੈਗਾ, ਸੁਨਹਿਰੀ ਪੱਥਰ ਦੇ ਛੱਜੇ ਬਣਾ ਰੱਖੇ ਆ। ਸੋ ਭੀੜੀਆਂ ਗਲੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਗੜੀਸਰ ਲੇਕ ਪਹੁੰਚ ਰਹੇ ਹਾਂ। ਸੋਹਣਾ ਸ਼ਹਿਰ ਹੈ ਜੈਸਲਮੇਰ, ਪੁਰਾਣਾ ਸ਼ਹਿਰ ਹੈ। ਤੇ ਆਹ ਹੁਣ ਇਹਨਾਂ ਨੇ ਬਹੁਤ ਸੋਹਣਾ ਲੱਗਦਾ ਇਹਨਾਂ ਦਾ ਗੋਲਡਨ ਮਾਰਬਲ ਦਾ। ਸਾਹਮਣੇ ਜਿਹੜੀ ਤੁਸੀਂ ਰੋਡ ਦੇਖ ਰਹੇ ਹੋ, ਇਹ ਰੋਡ ਹੈ ਗੜੀਸਰ ਰੋਡ ਤੇ ਇਧਰਲੇ ਪਾਸੇ ਹੈਗੀ ਹੈ ਜੀ ਗੜੀਸਰ ਲੇਕ। ਤੇ ਜਿਹੜੀ ਆ ਟ੍ਰੈਫਿਕ ਹੈਗੀ ਆ ਉਹ ਬੰਦ ਕੀਤੀ ਹੋਈ ਹੈ, ਇਹ ਪਰਲੇ ਪਾਸੇ ਸ਼ਹਿਰ ਦੇ ਵਿੱਚ ਜਾਣ ਤੋਂ ਬੰਦ ਕੀਤੀ ਹੋਈ ਹੈ, ਯਾਨੀ ਕਿ ਪਾਰਕਿੰਗ ਸਾਰੀ ਸ਼ਹਿਰ ਦੇ ਬਾਹਰ ਕੀਤੀ ਹੋਈ ਹੈ ਇਹਨਾਂ ਨੇ। ਅੰਦਰਲੇ ਪਾਸੇ ਸਾਰਾ ਜਿਹੜਾ ਹੈਗਾ ਕਿਲ੍ਹਾ, ਪਟਵੋਂ ਕੀ ਹਵੇਲੀ ਉਹ ਹੈਗੀ ਹੈ। ਤੇ ਜਿੰਨੀ ਵੀ ਪਾਰਕਿੰਗ ਆ ਹੁਣ ਇਹ ਸੜਕ ਦੇ ਉਰਲੇ ਪਾਸੇ ਹੈ, ਅੰਦਰਲੇ ਪਾਸੇ 4 ਵੀਲਰ ਪਾਰਕਿੰਗ ਬਹੁਤ ਘੱਟ ਹੈ। ਆਟੋ ਵਗੈਰਾ ਤੇ ਤੁਹਾਨੂੰ ਜਾਣਾ ਪੈਂਦਾ, ਅੰਦਰ ਜਾਣਾ ਹੈਗਾ ਜੀ ਤੁਸੀਂ। ਤੇ ਅੰਦਰੋਂ ਆਪਾਂ ਪਟਵੋਂ ਕੀ ਹਵੇਲੀ ਤੇ ਕਿਲ੍ਹੇ ਚੋਂ ਆ ਗਏ ਬਾਹਰ ਤੇ ਹੁਣ ਆਪਾਂ ਗੜੀਸਰ ਲੇਕ ਨੂੰ ਚੱਲੇ ਹਾਂ। ਤੇ ਜਿੰਨੀਆਂ ਵੀ ਇੱਥੇ ਇਮਾਰਤਾਂ ਹੈਗੀਆਂ ਇਹਨਾਂ ਨੇ ਇਹ ਗੋਲਡਨ ਮਾਰਬਲ ਜਿਹੜਾ ਨਿਕਲਦਾ ਹੈਗਾ, ਪੀਲੇ ਰੰਗ ਦਾ ਸੁਨਹਿਰੀ ਜਿਹਾ ਪੱਥਰ, ਉਹਦੀਆਂ ਬਣਾਈਆਂ ਹੋਈਆਂ। ਸਤਿਆਦੇਵ ਵਿਆਸ ਉਦਿਆਨ ਆ ਪਾਰਕ ਬਣਾਇਆ ਹੋਇਆ ਤੇ ਪਾਰਕ ਦੇ ਵਿੱਚ ਵੀ ਇਹਨਾਂ ਨੇ ਪੱਥਰ ਦੇ ਨਾਲ ਉਵੇਂ ਹੀ ਕਲਾਕ੍ਰਿਤੀਆਂ ਤੇ ਉਹ ਬਣਾਈਆਂ ਹੋਈਆਂ। ਤੇ ਜੈਸਲਮੇਰ ਜਿਹੜੀ ਹੈਗੀ ਆ ਏਅਰ ਫੋਰਸ, ਲੋਂਗੇਵਾਲਾ ਡਿਵੀਜ਼ਨ, ਇਹ ਸਾਰੀਆਂ ਨਾਲ ਫੌਜ ਦੀ ਗਸ਼ਤ ਦੇ ਜਿਹੜਾ ਹੈਗਾ ਚੱਲਦਾ ਰਹਿੰਦਾ। ਜਹਾਜ਼ ਜਿਹੜੇ ਜੈਟ ਹੈਗੇ ਆ, ਫਾਈਟਰ ਜੈਟ, ਉਹ ਉੱਡਦੇ ਰਹਿੰਦੇ ਆ। ਉਹ ਸਾਹਮਣੇ ਜਾਂਦਾ ਇੱਕ ਉੱਡਿਆ, ਸ਼ਾਇਦ ਕੈਮਰੇ 'ਚ ਤੁਹਾਨੂੰ ਦਿਖਾਈ ਦੇ ਜੇ ਪਰ ਮੁਸ਼ਕਲ ਹੈ। ਫਰੇਮ ਦੇ ਵਿੱਚ ਆਪਾਂ ਨੂੰ ਦਰਵਾਜ਼ਾ ਦਿਖਾਈ ਦੇ ਰਿਹਾ ਗਦਸਰ ਲੇਕ ਦਾ। ਇਹ ਗੜੀਸਰ ਨਹੀਂ, ਗਦਸਰ ਲੇਕ ਹੈ, ਗੱਗਾ ਦੱਦੇ ਨੂੰ ਸਿਹਾਰੀ ਬੋਲ ਪਾਉਂਦੇ ਆ ਇਹ। ਸੋ ਇਹ ਦਰਵਾਜ਼ਾ ਭਾਈ ਗਦਸਰ ਲੇਕ ਦਾ। ਇਹ ਲੇਕ ਬਣੀ ਹੋਈ ਹੈ ਤੇ ਲੇਕ ਦੇ ਉੱਪਰ ਜਿਹੜੇ ਹੈਗੇ ਲੋਕ ਬੋਟਿੰਗ ਦਾ ਆਨੰਦ ਲੈਂਦੇ ਆ। ਸੋ ਦੇਖਦੇ ਆ ਆਪਾਂ ਕੀ ਕਹਿੰਦੇ ਆ ਬੋਟਿੰਗ ਦੇ ਝਾਕੇ ਵਾਕੇ ਨੂੰ। ਝੀਲ ਦੇ ਉੱਪਰ ਬੋਟਿੰਗ ਕਰਨ ਦੇ ਲਈ ਤੁਹਾਨੂੰ ਪਹਿਲਾਂ ਟਿਕਟ ਲੈਣੀ ਪੈਂਦੀ ਹੈ ਤੇ ਫਿਰ ਜਿਹੜੀਆਂ ਪੈਡਲ ਵਾਲੀਆਂ ਤੇ ਜਿਹੜਾ ਨਾਵਿਕ ਹੈ ਉਹ ਝੀਲ ਦੇ ਵਿੱਚ ਕਿਸ਼ਤੀ ਲੈ ਕੇ ਜਾਂਦਾ। ਸੋ ਅਲੱਗ-ਅਲੱਗ ਰੇਟ ਆ ਉਹਨਾਂ ਦੇ। ਸੋ ਆਪਾਂ ਥੋੜ੍ਹਾ ਜਿਹਾ ਸੈਟਲਮੈਂਟ ਕੀਤੀ ਸੀਗੀ, ਇੱਕ 6 ਬੰਦਿਆਂ ਵਾਲੀ ਬੋਟ ਜਿਹੜੀ ਸੀਗੀ 900 ਰੁਪਏ ਸੀਗੀ, ਉਹ ਆਪਾਂ ਕਰ ਲਈ ਹੈ। ਬੰਦੇ ਆਪਾਂ ਤਿੰਨ ਸੀਗੇ, ਪਰ ਤਿੰਨ ਆਪਾਂ ਨੂੰ ਮਿਲ ਗਏ ਜੋਧਪੁਰ ਦੇ ਬਾਈ। ਸੋ ਉਹਨਾਂ ਦੇ ਨਾਲ ਰਲ ਕੇ ਆਪਾਂ ਬੋਟ ਦੇ ਵਿੱਚ ਹੁਣ ਝੂਟੇ ਲਵਾਂਗੇ। ਅਗਲਾ ਨੰਬਰ ਆਪਣਾ ਹੈ। ਤੇ ਆਹ ਝੀਲ ਛੋਟੀ ਜਿਹੀ ਹੈ ਬਸ, ਇੱਕ ਛੱਪੜ ਤੋਂ ਵੱਡੀ ਝੀਲ ਹੈ ਬਸ। ਤੇ ਉਹ ਵਿਚਾਲੇ ਜਿਹੜੇ ਆ ਉਹ ਇਤਿਹਾਸਿਕ ਇਹਨਾਂ ਦੇ ਸਮਾਰਕ ਬਣੇ ਹੋਏ ਨੇ। ਉਹ ਚਲੋ ਚਲੋ ਭਾਈ ਚਲੋ, ਧੀਰੇ ਧੀਰੇ ਧਿਆਨ ਨਾਲ, ਪਾਣੀ 'ਚ ਨਾ ਡਿੱਗ ਪਿਓ। ਤੇ ਪਾਣੀ ਦੇ ਜਿਹੜੇ ਵਿੱਚ ਝੀਲ ਦੀ ਸਫਾਈ ਦੇ ਹਾਲ ਆ ਹੈ, ਸਫਾਈ ਨਹੀਂ ਹੈ ਝੀਲ ਕੀ। ਸੋ ਜਿਵੇਂ ਜਿਵੇਂ ਭਾਈ ਟੂਰਿਸਟ ਵੱਧਦੇ ਆ ਤੇ ਇਹਨਾਂ ਨੂੰ ਸਾਫ਼ ਸਫਾਈ ਦਾ ਵੀ ਖਿਆਲ ਰੱਖਣਾ ਚਾਹੀਦਾ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਡੈਕ ਤੇ। ਲੈਣਾ ਇਹ ਹੈ, ਆਹ ਲੈਣਾ ਲਾਈਫ ਬੋਟ।
ਚਲੋ। ਲਓ ਜੀ ਸਰ। ਓ ਬੱਲੇ। ਸਰ, ਤੁਸੀਂ ਇੱਧਰ। ਲਾਈਫ ਜੈਕਟ ਚੜਾ ਲਈ ਹੈ ਨਵਰਾਜ ਗਰੇਵਾਲ ਨੇ। ਹਿਲਾ ਨਾ ਬਈ ਇਹਨੂੰ, ਪੰਗੇ ਨਹੀਂ ਲੈਣੇਗੇ। ਅਸੀਂ ਬਿਨਾਂ ਲਾਈਫ ਜੈਕਟ ਤੋਂ ਹੈ।
ਮਕੈਨਿਕ ਹੀ ਨਹੀਂ ਕਰਨੀ।
हाँ, सो हमारे साथ हैं, हमारे साथ जोधपुर से तौफीक भाई।
जोधपुर से प्रकाश, रामनिवास
एंड तौफीक भाई, ठीक है। ये घूमने आए थे और इनके साथ हम शेयर कर रहे हैं अपनी बोट। ਸਨੇਲ ਦੇਖੋ ਜੀ ਉਹਦੀ ਵਿਚਾਰੇ ਦੀ।
ਬਸ।
ਸਨੇਲ ਦੇਖ ਲਓ। ਅੱਛਾ, ਆਪਾਂ ਵੀ ਲੈਣੀ ਇੱਧਰ। ਲਓ ਜੀ, ਤੇ ਇੱਧਰ ਜਿਹੜੇ ਹੈਗੇ ਆ ਸਾਡੇ ਕੋਚ ਸਾਹਿਬ, ਸਾਡੇ ਕੋਚ ਸਾਹਿਬ ਤੇ ਅਸੀਂ। यहाँ बैठना पड़ेगा। जहाज के पायलट अमित, क्या बात, शानदार। ਝੀਲ ਦੇ ਵਿੱਚ ਜਿਹੜੀਆਂ ਤੁਸੀਂ ਇਹ ਕੈਨੋਪੀਜ਼ ਦੇਖ ਰਹੇ ਹੋ, ਇਹਨਾਂ ਨੂੰ ਇਹ ਆਪਣੀ ਭਾਸ਼ਾ 'ਚ ਕਹਿੰਦੇ ਝੂਮਰ। ਤੇ ਇਹ ਇੱਥੇ ਦੋ ਤਿੰਨ ਬਣੇ ਹੋਏ ਨੇ, ਇੱਕ ਇਹ ਬਣਿਆ ਹੋਇਆ, ਇੱਕ ਇੱਧਰ ਬਣਿਆ ਹੋਇਆ ਤੇ ਇੱਕ ਉਹ ਉੱਥੇ ਜਿਹੜਾ ਟੁੱਟਿਆ ਹੋਇਆ। ਸੋ ਇਹ ਬਾਈ ਅਮਿਤ ਨੇ ਦੱਸਿਆ, ਕਹਿੰਦੇ ਵੀ ਇਹ ਝੂਮਰ ਜਿਹੜੇ ਸੀਗੇ, ਇਹ ਰਾਜੇ ਮਹਾਰਾਜਿਆਂ ਦੇ, ਰਾਣੀਆਂ ਦੇ ਬੈਠਣ ਦੀ ਜਗ੍ਹਾ ਸੀਗੀ। ਤੇ ਜਿਹੜੀ ਝੀਲ ਤੁਸੀਂ ਦੇਖ ਰਹੇ ਹੋ, ਇਹ ਝੀਲ ਪਹਿਲਾਂ ਸੀਗਾ ਪੋਲੋ ਗਰਾਊਂਡ। ਇੱਥੇ ਘੋੜਿਆਂ ਦੇ ਨਾਲ ਜਿਹੜੀ ਉਹ ਪੋਲੋ ਖੇਡਦੇ ਸੀਗੇ ਤੇ ਘੋੜ ਦੌੜਾਂ ਹੁੰਦੀਆਂ ਸੀ ਤੇ ਪਾਸੇ ਜਿਹੜੇ ਸੀਗੇ ਆਮ ਲੋਕ ਬੈਠਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਹੈਗਾ ਉਹਨੂੰ ਖੁਦਵਾ ਕੇ ਪਾਣੀ ਪਾਇਆ ਗਿਆ, ਕਿਉਂਕਿ ਪਾਣੀ ਦੀ ਸਮੱਸਿਆ ਸੀਗੀ ਜੈਸਲਮੇਰ ਦੇ ਵਿੱਚ। ਸੋ ਪਾਣੀ ਦੀ ਸਮੱਸਿਆ ਆਉਣ ਕਰਕੇ ਇਹਨੂੰ, ਸੋ ਪਾਣੀ ਦੀ ਸਮੱਸਿਆ ਆਉਣ ਕਰਕੇ ਉਹਨੂੰ ਖੁਦਵਾਇਆ ਗਿਆ ਤੇ ਖੁਦਵਾਉਣ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਪਾਣੀ ਵੀ ਵਰਤਿਆ ਗਿਆ। ਪਰ ਹੁਣ ਉਸ ਤੋਂ ਬਾਅਦ ਇਹ ਪਾਣੀ ਪੀਣ ਲਈ ਨਹੀਂ ਵਰਤਿਆ ਜਾਂਦਾ, ਸਿਰਫ ਇੱਕ ਝੀਲ ਦੇ ਰੂਪ 'ਚ ਇਹ ਵਰਤੀ ਜਾਂਦੀ ਹੈ। तौफीक भाई बैठ गए हैं
ड्राइवर की सीट।
ड्राइवर की सीट पे। ले जाएंगे।
पहला तो क्लीन बोल्ड हो गया, लेकिन तौफीक जी भी होने वाले हैं, ऐसा लग रहा है।
बस, ਉਹ ਰੁਕ ਗਈ।
ਰਾਜ ਕਿੱਥੇ ਗਿਆ?
ਓਏ ਕਾਕੇ।
ਬੈਲੈਂਸ ਨਹੀਂ ਵਿਗਾੜਨਾ ਪੁੱਤ ਨੂੰ।
ਤੇ ਸਾਹਮਣੇ ਇਸ ਜਗ੍ਹਾ ਤੇ ਬੈਠ ਕੇ ਜਿਹੜਾ ਹੈਗਾ ਲੇਜ਼ਰ ਸ਼ੋਅ ਦੇਖਦੇ ਲੋਕ। ਲੇਜ਼ਰ ਸ਼ੋਅ ਹੁੰਦਾ ਰਾਤ ਨੂੰ ਇੱਥੇ। ਤੇ ਪਾਣੀ ਦੇ ਵਿੱਚ ਜਿਹੜੇ ਉਹ ਤੁਸੀਂ ਪੁਰਜੇ ਦੇਖ ਰਹੇ ਹੋ, ਇਹ ਲੇਜ਼ਰ ਸ਼ੋਅ ਦੇ ਲਈ ਬਣੇ ਹੋਏ ਆ। ਤੇ ਪਰਲੇ ਪਾਸੇ ਪੌੜੀਆਂ, ਤੇ ਪੌੜੀਆਂ ਤੇ ਬੈਠ ਕੇ ਇਸ ਲੇਜ਼ਰ ਸ਼ੋਅ ਦਾ ਨਜ਼ਾਰਾ ਲਿਆ ਜਾਂਦਾ ਹੈ। ਤੇ ਨਵਰਾਜ ਸਾਡਾ ਹੁਣ ਪੰਗੇ ਲੈਣੋਂ ਹਟਦਾ ਨਹੀਂਗਾ। ਲਾਈਫ ਜੈਕਟ ਤੇਰੇ ਪਾਈ ਨਹੀਂ ਤੇ ਬੈਠਾ ਤੂੰ ਟੇਢਾ ਜਿਹਾ।
ਜਦੋਂ ਤੇਰੇ ਮੇਰੇ ਚਿੱਟੇ ਵਾਲ ਹੋਣਗੇ, ਖੌਰੇ ਕਿਹੜੇ ਮੌਸਮ ਕਿਹੜੇ ਸਾਲ ਹੋਣਗੇ। ਤੂੰ ਮੈਨੂੰ ਉਦੋਂ ਵੀ ਸੋਹਣੀ ਲੱਗੇਂਗੀ, ਤੇਰੇ ਹਾਸੇ ਉਦੋਂ ਵੀ ਕਮਾਲ ਹੋਣਗੇ। ਜੋ ਸੁਪਨੇ ਆਪਾਂ ਵੇਖੇ ਨੇ, ਵੇਖੀਂ ਪੂਰੇ ਹਰ ਹਾਲ ਹੋਣਗੇ। ਜਦੋਂ ਤੇਰੇ ਮੇਰੇ ਚਿੱਟੇ ਵਾਲ ਹੋਣਗੇ, ਖੌਰੇ ਕਿਹੜੇ ਮੌਸਮ ਕਿਹੜੇ ਸਾਲ ਹੋਣਗੇ।
ਬੋਟ ਆਪਣੀ ਹੁਣ ਕਿਨਾਰੇ ਵੱਲ ਵਧ ਰਹੀ ਹੈ ਹੌਲੀ ਹੌਲੀ ਤੇ ਸੈਲਾਨੀ ਹਜੇ ਵੀ ਆਪਦੀਆਂ ਆਪਦੀਆਂ ਵਾਰੀਆਂ ਉਡੀਕ ਰਹੇ ਆ। ਰਾਜਸਥਾਨੀ ਪਹਿਰਾਵੇ ਦੇ ਵਿੱਚ ਔਰਤਾਂ ਕਿੱਡੀਆਂ ਸੋਹਣੀਆਂ ਲੱਗਦੀਆਂ, ਕਿਆ ਬਾਤ ਹੈ, ਮਾਰਵਾੜੀ ਪਹਿਰਾਵਾ। ਬੋਟ ਦੇ ਚਾਲਕ ਅਮਿਤ ਜੀ, ਠੀਕ ਹੈ ਅਮਿਤ ਭਾਈ, मिलते हैं कभी, ਠੀਕ ਹੈ, ਓਕੇ। ਆਪਾਂ ਜੈਸਲਮੇਰ ਤੋਂ ਬਾਹਰ ਨਿਕਲ ਕੇ ਖੜੇ ਆਂ ਤੇ ਖੜਨ ਦਾ ਕਾਰਨ ਜਿਹੜਾ ਹੈਗਾ ਤੁਹਾਨੂੰ ਆਹ ਪੱਥਰ ਦਿਖਾਉਣਾ ਸੀਗਾ। ਚੂਨਾ ਪੱਥਰ, ਯਾਨੀ ਕਿ ਸੈਂਡ ਸਟੋਨ ਹੈ ਜਿਹੜਾ ਪੀਲੇ ਰੰਗ ਦਾ, ਜਿਹੜਾ ਨਿਕਲਦਾ ਇੱਥੇ, ਤੇ ਇਸੇ ਕਰਕੇ ਇਹਨੂੰ ਸਵਰਨ ਨਗਰੀ ਕਿਹਾ ਜਾਂਦਾ ਹੈ। ਇਹੀ ਨਿਕਲਦਾ ਤੇ ਇਹੀ ਇਹ ਵਰਤਦੇ ਆ। ਉੱਪਰਲਾ ਪਾਸਾ ਤੁਹਾਨੂੰ ਪੱਥਰ ਦਾ ਜਿਹੜਾ ਹੈਗਾ ਜ਼ਿਆਦਾ ਮਜ਼ਬੂਤ ਦਿਖਾਈ ਦੇਊਗਾ, ਥੱਲੇ ਜਿਹੜਾ ਹੈਗਾ ਥੋੜਾ ਜਿਹਾ ਭੁਰਭੁਰਾ ਹੈ। ਤੇ ਤੁਹਾਨੂੰ ਨਜ਼ਦੀਕ ਕਰਕੇ ਦਿਖਾਵਾਂ, ਨੇੜੇ ਕਰਕੇ, ਤਾਂ ਉਹ ਆਹ ਹੈ, ਆਹ ਪੱਥਰ ਹੈ। ਇਹ ਪੱਥਰ ਨਿਕਲਦਾ ਹੈ, ਵਿੱਚੋਂ ਕਿਤੇ ਇਹ ਮਜ਼ਬੂਤ ਜ਼ਿਆਦੇ ਆ, ਵਿੱਚੋਂ ਕਿਤੇ ਭੁਰਭੁਰਾ ਜਿਹਾ ਹੈ। ਇਹ ਪੱਥਰ ਨਿਕਲਦਾ ਤੇ ਇਹਨਾਂ ਦੇ ਇਹ ਘਰ ਬਣਾਉਂਦੇ ਆ। ਤੇ ਉਹ ਜਿੱਥੇ ਆਪਾਂ ਰੁਕੇ ਸੀ ਬਾਈ ਜੀ ਕੋਲੇ, ਜਿਹਨਾਂ ਦੇ ਘਰੇ ਰੋਟੀ ਖਾਧੀ ਸੀਗੀ, ਉਹਨਾਂ ਨੇ ਦੱਸਿਆ ਵੀ ਇਹ ਪੱਥਰ ਮੀਂਹ ਤੇ ਪਾਣੀ ਨਹੀਂ ਸਹਾਰਦਾ ਜ਼ਿਆਦਾ। ਜੇ ਇਹ ਤੇ ਲਗਾਤਾਰ ਪਾਣੀ ਪੈਂਦਾ ਰਹੇ ਤੇ ਭੁਰਨ ਲੱਗ ਜਾਂਦਾ। ਸੋ ਇਸ ਕਰਕੇ ਭਾਈ ਇੱਥੇ ਮੀਂਹ ਘੱਟ ਪੈਂਦੇ ਆ, ਇਸੇ ਕਰਕੇ ਇਹ ਆਪਦੇ ਘਰ ਜਿਹੜੇ ਹੈਗੇ ਇਹਦੇ ਬਣਾਉਂਦੇ ਆ। ਤੇ ਇਸੇ ਕਰਕੇ ਜਿਹੜਾ ਜੈਸਲਮੇਰ ਹੈਗਾ ਉਹ ਪੀਲੇ ਰੰਗ ਦਾ ਦਿਖਾਈ ਦਿੰਦਾ ਹੈ, ਸਵਰਨ ਸਿਟੀ। ਹਾਂਜੀ, ਚੱਲੀਏ। ਖਾ ਕੇ ਮਾਰਵਾੜੀ ਭੋਜਨ ਤੇ ਆ ਬੈਠੇ ਆ। ਕਿਵੇਂ ਲੱਗਿਆ ਭੋਜਨ ਉਹਨਾਂ ਦਾ? ਸਵਾਦ ਬਾਹਲਾ ਸੀਗਾ।
ਜਿਹੜੀ ਸਵੀਟ ਡਿਸ਼ ਸੀ, ਉਹ ਵੀ ਸਵਾਦ ਸੀ।
ਕੁਝ ਨਹੀਂ ਹੋਇਆ।
ਵੇਖੀ ਜਾਂਦੇ ਤੁਹਾਨੂੰ। ਬਾਹਰ ਨਿਕਲੋ ਕੇ ਵੇਖਿਓ ਭੱਜਦੇ।
ਸਾਹਮਣੇ ਰੋਹੀਆਂ ਦੇ ਵਿੱਚ ਜਿਹੜੇ ਹੈਗੇ ਆ ਹਿਰਨ ਖੜੇ ਆ ਤੇ ਪਿੱਛੇ ਨੀਲ ਗਾਈ ਖੜੀ ਸੀ, ਰੋਜ਼ ਨੀਲ ਗਾਂ ਬੈਠੀ ਸੀਗੀ। ਸੋ ਆਪਾਂ ਉਸ ਇਲਾਕੇ 'ਚ ਆ ਗਏ ਆ ਭਾਈ, ਜਿਹੜਾ ਬਿਲਕੁਲ ਹਰ ਕਾਸੇ ਤੋਂ ਵੱਖਰਾ ਹੈ। ਨੇੜੇ ਤਾਂ ਹੋਣ ਹੀ ਨਹੀਂ ਦਿੰਦੇ ਇਹ, ਉਹ ਲੈ। ਇਸ ਇਲਾਕੇ ਬਾਰੇ ਗੱਲ ਕਰਾਂ ਤਾਂ ਇਹ ਇਲਾਕਾ ਭਾਈ ਬਾਰਡਰ ਤੋਂ 30-40 ਕਿਲੋਮੀਟਰ ਪਾਸੇ ਹੈ, ਪਾਕਿਸਤਾਨ ਬਾਰਡਰ ਤੋਂ। ਤੇ ਬੀਕਾਨੇਰ ਤੋਂ 300 ਕਿਲੋਮੀਟਰ, ਜੈਸਲਮੇਰ ਤੋਂ 100 ਕਿਲੋਮੀਟਰ ਤੇ ਸੁਥਾਰ ਮੰਡੀ ਇੱਥੋਂ ਹੈਗੀ ਹੈ 20-22 ਕਿਲੋਮੀਟਰ। ਤੇ ਆਪਾਂ ਹੁਣ ਬਿਲਕੁਲ ਜਿਹੜਾ ਹੈਗਾ ਰੋਹੀ ਬੀਆਬਾਨ ਜਿਹਨੂੰ ਕਹਿ ਦਿੰਦੇ ਆ, ਉਹਦੇ ਵਿੱਚ ਹੈ। ਸੋ ਇੱਥੇ ਹੀ ਢਾਣੀ ਹੈ ਬਾਈ ਗੁਰਕਿਰਪਾਲ ਸਿੰਘ ਦੇ ਬੇਬੇ ਬਾਪੂ ਇੱਥੇ ਰਹਿੰਦੇ ਆ, ਉਹਨਾਂ ਕੋਲੇ ਅੱਜ ਆਪਾਂ ਰਾਤ ਰਵਾਂਗੇ। ਤੇ ਇਲਾਕਾ ਬਹੁਤ ਸੋਹਣਾ ਹੈ, ਸ਼ਾਂਤੀ ਵਾਲਾ ਪੂਰਾ ਐਨ, ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਰੋਹੀ ਬੀਆਬਾਨ। ਬਰਾਨੀ, ਤੇ ਬਰਾਨੀ ਦੇ ਵਿੱਚ ਹੁੰਦੇ ਛੋਲੇ, ਜੀਰਾ, ਕਣਕ, ਉਹ ਤੁਹਾਨੂੰ ਅੱਜ ਖੇਤ ਵਿਖਾਵਾਂਗੇ। ਅੱਕ ਖੜੇ ਆਸੇ-ਪਾਸੇ, ਕਿੱਕਰਾਂ ਖੜੀਆਂ, ਜੰਡ ਖੜੇ ਐ, ਇੱਧਰ ਸਰੋਂ ਬੀਜੀ ਵੀ ਐ ਖੇਤਾਂ ਦੇ ਵਿੱਚ। ਤੇ ਪਾਣੀ ਇਕੱਠਾ ਕਰਕੇ ਟੈਂਕ ਬਣਾ ਕੇ, ਹੌਦੀਆਂ, ਚੌਰਸ ਹੌਦੀਆਂ ਬਣਾ ਕੇ ਉਹਨਾਂ ਤੋਂ ਪਾਣੀ ਇਹ ਜਿਹੜਾ ਹੈਗਾ ਖੇਤਾਂ ਨੂੰ ਲਾਉਂਦੇ ਆ। ਕਮਾਲ ਦਾ ਰਸਤਾ ਯਾਰ, ਕਮਾਲ ਦਾ ਰਾਹ ਹੈ।
ਉਹ ਤਾਂ ਊਂ ਜਾਂਦੀ ਹੈ, ਬੱਕਰੀਆਂ ਵਾਲੀ ਨਹੀਂ ਹੈਗੀ। ਹੋ ਜਾਂਦੀ ਆਹ ਭੋਗ ਲੱਗਦਾ ਨਾ।
ਬੱਕਰੀ ਆ, ਬੱਕਰੀ। ਦੂਰ ਪੱਛਮ ਦੇ ਵਿੱਚ ਛਿਪਦਾ ਹੋਇਆ ਸੂਰਜ ਤੇ ਨਾਲ ਜਿਹੜੇ ਹੈਗੇ ਖੇਤਾਂ ਦੀ ਰੌਣਕ, ਬਿਲਕੁਲ ਸੁੰਨ ਤੇ ਸ਼ਾਂਤ ਕੁਦਰਤ। ਤੇ ਆਪਾਂ ਬੈਠੇ ਹਾਂ ਇਸ ਢਾਣੀ ਵਿੱਚ ਅੱਜ। ਸੋ ਇਹ ਢਾਣੀ ਦੇ ਵਿੱਚ ਬਾਈ ਗੁਰਕਿਰਪਾਲ ਦੇ ਮੰਮੀ ਡੈਡੀ, ਇੱਕ ਉਹਨਾਂ ਦਾ ਜਿਹੜਾ ਹੈਗਾ ਕੰਮ ਵਾਲਾ ਮੁੰਡਾ, ਉਹ ਰਹਿੰਦੇ ਆ ਦੋਨੇ। ਕਿੱਦਾਂ ਦਾ ਫੀਲ ਹੋ ਰਿਹਾ ਕੋਚ ਸਾਹਿਬ?
ਇੱਥੇ ਆ ਕੇ ਤਾਂ ਬਹੁਤ ਜ਼ਿਆਦਾ ਵਧੀਆ, ਸ਼ਾਂਤੀ।
ਜਮਾਂ ਸ਼ਾਂਤੀ, ਚੁੱਪ।
ਚਾਰੇ ਪਾਸੇ।
ਠੀਕ ਹੈ, ਬਚਪਨ ਯਾਦ ਆ ਰਿਹਾ?
ਬਹੁਤ ਜ਼ਿਆਦਾ।
ਖੈਰ, ਤੁਸੀਂ ਨਹੀਂ ਇਹੋ ਜਿਹੇ ਟਿੱਬੇ ਦੇਖੇ ਹੋਣੇ ਜਾਂ ਰੇਤਲੇ ਵਾਹਣ। ਆਪਣੇ ਪਿੰਡਾਂ ਕੋਲੇ, ਸਾਡੇ ਨਾਨਕਿਆਂ ਕੋਲੇ ਵਿੜੰਗ ਖੇੜੇ ਵਗੈਰਾ ਤਾਂ ਹੀ ਰੇਤਲੇ ਵਾਹਣ ਹੁੰਦੇ ਸੀਗੇ। ਤੇ ਸੂਰਜ ਦਾ ਝਾਕਾ ਦੇਖੋ, ਜਿਹੜਾ ਲੋਕ ਸਨਸੈਟ ਦੇਖਣ ਜਾਂਦੇ ਨੇ ਟਿੱਬਿਆਂ ਤੇ, ਆਪਾਂ ਨੂੰ ਸਨਸੈਟ ਖੇਤਾਂ 'ਚ ਦਿਖੀ ਜਾਂਦਾ ਅੱਜ। ਸੋ ਭਾਈ, ਅੱਜ ਤੋਂ 50 ਸਾਲ ਪੁਰਾਣਾ ਜੇ ਮੁਕਤਸਰ ਤੇ ਬਠਿੰਡੇ ਦਾ ਇਲਾਕਾ ਗੱਲ ਕਰੀਏ ਤਾਂ ਇਹੋ ਜਿਹਾ ਹੀ ਹੁੰਦਾ ਸੀਗਾ, ਰਾਜਸਥਾਨ ਦੇ ਨਾਲ ਲੱਗਦਾ। ਸੋ ਇੱਥੇ ਬੈਠੇ ਆ ਦੋਨੇ ਬੇਬੇ ਬਾਪੂ, ਐਨ ਕੁਦਰਤ ਦੀ ਗੋਦ 'ਚ, ਸਾਰੇ ਸੰਦ ਸੰਦੇੜੇ ਖੜੇ ਆ। ਤੇ ਜਿਹੜੇ ਇੱਥੇ ਇਹਨਾਂ ਨੇ ਮੁਰੱਬੇ ਹੈਗੇ ਢਾਲ ਢਾਲ ਕੇ ਆਪਦੇ, ਜਿਹੜੇ ਜੀਰਾ, ਈਸਬਗੋਲ, ਛੋਲੇ ਤੇ ਸਰੋਂ ਹੈ ਨਹੀਂ ਪਰ, ਹਨਾ? ਜੀਰਾ, ਈਸਬਗੋਲ।
ਬੀਜਣ ਲੱਗੇ ਨੇ।
ਸਰੋਂ ਹੁਣੇ ਬੀਜਣ ਲੱਗੇ ਆ। ਜੀਰਾ, ਈਸਬਗੋਲ ਤੇ ਛੋਲੇ ਆ। ਤੇ ਜਿਹੜਾ ਤੁਸੀਂ ਦਰਖਤ ਦੀ ਗੱਲ ਕਰਦੇ ਸੀ, ਰਾਹ 'ਚ ਆਇਆ ਸੀ ਆਪਾਂ ਨੂੰ, ਉਹ ਕਿਹੜਾ ਸੀਗਾ? ਰੁਹੇੜਾ, ਜਿਹਦੇ ਚਰਖੇ ਬਣਦੇ ਹੁੰਦੇ ਸੀ।
ਉਹਦੀ ਲੱਕੜ ਵਧੀਆ ਹੁੰਦੀ ਹੈ।
ਹਾਂ, ਤਾਂ ਕਰਕੇ ਉਹਦੇ ਚਰਖੇ ਬਣਦੇ ਹੁੰਦੇ ਸੀਗੇ, ਮਜ਼ਬੂਤ ਹੁੰਦੇ ਸੀ, ਕੀਮਤੀ ਲੱਕੜ ਆ ਉਹਦੀ। ਇੱਕ ਉਹ ਸਾਹਮਣੇ ਢਾਣੀ ਦੇਖੋ। ਤੇ ਜਿਹੜੇ ਇਹ ਖਾਲ ਹੈ, ਇਹ ਖਾਲ ਜਿਹੜੇ ਹੈਗੇ ਭਾਈ ਵੱਡੀਆਂ ਕੱਸੀਆਂ, ਤੇ ਉਹ ਕੱਸੀਆਂ ਜਿਹੜੀਆਂ ਹੈਗੀਆਂ ਉਹ ਆਉਂਦੀਆਂ ਹੈਗੀਆਂ ਇੰਦਰਾ ਗਾਂਧੀ ਕਨਾਲ, ਜਿਹੜੀ ਸਤਲੁਜ ਦੇ ਵਿੱਚੋਂ ਹਰੀਕੇ ਪੱਤਨ ਤੋਂ ਨਿਕਲਦੀ ਹੈ। ਹਰੀਕੇ ਪੱਤਨ ਤੋਂ ਚੱਲਦਾ ਸਤਲੁਜ ਦਾ ਪਾਣੀ ਤੇ ਇੱਥੇ ਆ ਕੇ ਖੇਤਾਂ ਨੂੰ ਲੱਗਦਾ ਹੈ ਆਪਣੇ ਸਤਲੁਜ ਦਾ। ਤੇ ਜਿੱਥੇ ਜਿੱਥੇ ਸਤਲੁਜ ਦਾ ਪਾਣੀ ਲੱਗਦਾ, ਉੱਥੇ ਉੱਥੇ ਸਾਡੇ ਪੰਜਾਬੀ ਬੈਠੇ ਹੈ। ਕਿੱਡੇ ਕਮਾਲ ਦੀ ਗੱਲ ਹੈ, ਹਨਾ ਕਿਰਪਾਲ ਯਾਰ?
ਬਹੁਤ ਕਮਾਲ ਦੀ ਹੈ।
ਹਨਾ? ਕਿੱਥੋਂ ਆ ਕੇ ਕਿੱਥੇ ਪਾਣੀ ਪੀਂਦੇ ਆਪਾਂ ਸਤਲੁਜ ਦਾ। ਫੋਟੋ ਕਰਵਾਉਣੀ ਸਰ ਤੁਸੀਂ? ਅੱਛਾ, ਨਹੀਂ ਹਟਦੇ। ਜੀਰੇ ਦਾ ਬੂਟਾ ਦਿਖਾਈਏ ਤੁਹਾਨੂੰ। ਜੀਰੇ ਦਾ ਬੂਟਾ ਹੁੰਦਾ ਜੀ ਆਹ ਨਿੱਕਾ ਨਿੱਕਾ ਘਾਹ ਵਰਗਾ ਲੱਗਦਾ ਇਹ ਜੀਰਾ ਸਾਰਾ।